ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਤੁਹਾਡੇ ਨਾਲ ਜੁੜ ਚੁੱਕੇ ਹਾਂ ਅਸੀਂ SINGH NEWS HARYANA ਤੋਂ। ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ। ਸਾਥੀਓ, ਗੱਲ ਕਰ ਲਈਏ ਤਾਂ ਇਸ ਵਕਤ ਪੋਹ ਦਾ ਮਹੀਨਾ ਆਰੰਭ ਹੋ ਚੁੱਕਿਆ ਹੈ। 15 ਦਿਨ ਤੋਂ ਲੈ ਕੇ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਹਨ। 6 ਪੋਹ ਤੋਂ ਲੈ ਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸ਼ਹੀਦ ਆਜ਼ਮ, ਜਿਨ੍ਹਾਂ ਨੇ ਕਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ ਨੂੰ ਛੱਡਿਆ ਅਤੇ ਕਿਸ ਤਰ੍ਹਾਂ ਇਹ ਜਿਹੜਾ ਸਿਲਸਿਲਾ ਸ਼ਹੀਦੀ ਦਿਹਾੜਿਆਂ ਦਾ 14 ਪੋਹ ਤੱਕ ਚੱਲਦਾ ਰਿਹਾ, ਕਿਸ ਤਰ੍ਹਾਂ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ ਮੈਦਾਨੇ ਜੰਗ ਦੇ ਵਿੱਚ, ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦਾ ਦਸ਼ਮੇਸ਼ ਪਿਤਾ ਦੇ ਨਾਲੋਂ ਵਿਛੜਨਾ ਤੇ ਆਖਰ ਸਮੇਂ ਜ਼ਾਲਮਾਂ ਦੇ ਵੱਲੋਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਮਾਸੂਮ ਜਿਹੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਤੇ ਮੁਗਲਾਂ ਦੇ ਪਾਸੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਮਾਤਾ ਗੁਜਰ ਕੌਰ ਵੀ ਸ਼ਹੀਦ ਹੋ ਗਏ। ਮੇਰੇ ਦਸਮ ਪਿਤਾ ਸਾਰਾ ਹੀ ਪਰਿਵਾਰ ਵਾਰ ਕੇ ਕਿਸ ਤਰ੍ਹਾਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਫਰਮਾਉਂਦੇ ਹਨ ਅਤੇ ਕਿਸ ਤਰ੍ਹਾਂ ਮੁਗਲ ਬਾਦਸ਼ਾਹ ਨੂੰ ਤਲਵਾਰ ਦਾ ਵਾਰ ਨਹੀਂ, ਇੱਕ ਕਲਮ ਦੇ ਵਾਰ ਦੇ ਨਾਲ ਮਾਰਦੇ ਹਨ। ਤਾਂ ਦੋਸਤੋ, ਅਗਰ ਜੇ ਗੱਲ ਕਰ ਲਈਏ ਤੇ ਅੱਜ ਸਾਡੇ ਬੱਚੇ ਹੈ ਇਤਿਹਾਸ ਤੋਂ, ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਨ। ਦੇਖਿਆ ਜਾਏ ਤਾਂ ਅਗਰ ਜੇ ਅੱਜ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪੁੱਛਦੇ ਹਾਂ ਤਾਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ।
ਤਾਂ 6 ਪੋਹ ਤੋਂ ਲੈ ਕਰਕੇ 14 ਪੋਹ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਹਨ, ਇਹਨਾਂ ਦੇ ਸਮਰਪਿਤ ਪਿੰਡਾਂ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ ਜਾ ਰਹੇ ਹਨ, ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾ ਰਹੇ ਹਨ, ਦੀਵਾਨ ਲਾਏ ਜਾ ਰਹੇ ਹਨ, ਚੁਪਹਿਰਾ ਸਾਹਿਬ ਦੇ ਪਾਠ ਕੀਤੇ ਜਾ ਰਹੇ ਹਨ। ਤੇ ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਸਾਡੇ ਦਰਸ਼ਕਾਂ ਨੂੰ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਨਹੀਂ ਤਾਂ ਕੋਈ ਅੱਧਾ ਘੰਟਾ ਸਵੇਰੇ ਤੇ ਅੱਧਾ ਘੰਟਾ ਸ਼ਾਮ ਨੂੰ ਗੁਰਬਾਣੀ ਦੇ ਨਾਲ ਜੋੜਿਆ ਕਰੋ, ਸਿੱਖ ਇਤਿਹਾਸ ਦੇ ਨਾਲ ਜੋੜਿਆ ਕਰੋ ਕਿ ਦਸ਼ਮੇਸ਼ ਪਿਤਾ ਵਰਗਾ ਨਾ ਤਾਂ ਕੋਈ ਪਿਤਾ ਹੋਇਆ ਤੇ ਨਾ ਕੋਈ ਪਿੱਤਰ ਹੋਇਆ, ਨਾ ਕੋਈ ਹੋਇਆ ਤੇ ਨਾ ਕੋਈ ਹੋਏਗਾ। ਉਹਨਾਂ ਵਰਗਾ ਸਰਬੰਸਦਾਨੀ, ਉਹਨਾਂ ਵਰਗਾ ਗਿਆਤਾ, ਉਹਨਾਂ ਵਰਗਾ ਸੂਰਮਾ ਤੇ ਉਹਨਾਂ ਵਰਗਾ ਲਿਖਾਰੀ। ਜਿਸ ਵਕਤ ਗੁਰੂ ਸਾਹਿਬਾਨ ਦਸ਼ਮੇਸ਼ ਪਿਤਾ ਗੋਬਿੰਦ ਰਾਏ ਸੀ, 9 ਸਾਲ ਦੀ ਉਮਰ ਦੇ ਵਿੱਚ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਵੱਲ ਤੋਰਿਆ, ਪੂਰੀ ਇਨਸਾਨੀਅਤ, ਪੂਰੀ ਹਿੰਦੂ ਕੌਮ ਦੀ ਰੱਖਿਆ ਦੇ ਵਾਸਤੇ। ਜਿਸ ਵਕਤ ਪਿਤਾ ਬਣੇ ਤਾਂ ਉਸ ਵਕਤ ਪੁੱਤਰ ਵਾਰ ਦਿੱਤੇ। ਤਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੋ ਛੋਟੇ ਬੱਚਿਆਂ ਦੇ ਨਿੱਕੀਆਂ ਜਿੰਦਾ ਵੱਡੇ ਸਾਕੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹਨ, ਤਾਂ ਸਾਡੇ ਵੱਲੋਂ ਵਾਰ-ਵਾਰ ਇਹ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜ਼ਰੂਰ ਜੋੜੋ। ਤਾਂ ਜਿੱਥੋਂ ਤੱਕ ਹੋ ਸਕਿਆ ਤਾਂ ਅਸੀਂ ਹਰ ਰੋਜ਼ ਤੁਹਾਨੂੰ ਹਰ ਇੱਕ ਨਵੇਂ ਕੰਟੈਕਟ ਦੇ ਨਾਲ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਹਨ 6 ਪੋਹ ਤੋਂ ਲੈ ਕੇ 14 ਪੋਹ ਤੱਕ, ਉਸ ਦੇ ਬਾਰੇ 'ਚ ਵਿਸਤਾਰ ਦੇ ਨਾਲ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।